ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਮੈਂ ਰੋਪੜ ਸ਼ਹਿਰ ਦੇ ਵਿੱਚ ਆਈ ਸੀਗੀ। ਮੈਨੂੰ ਬਹੁਤ ਖੁਸ਼ੀ ਹੋਈ ਮੈਂ ਜਦੋਂ ਸਾਰਾ ਕੁਝ ਦੇਖਿਆ। ਇਹਨਾਂ ਦੀ ਜਿਹੜੀ ਟੀਮ ਇੱਥੇ ਇੰਨੇ ਜ਼ੋਰੋ ਖਰੋਸ਼ ਦੇ ਨਾਲ ਕੰਮ ਕਰ ਰਹੇ ਨੇ। ਜਿੰਨੀਆਂ ਵੀ ਸੰਸਥਾਵਾਂ ਨੇ ਰੋਪੜ ਸ਼ਹਿਰ ਦੇ ਵਿੱਚ, ਸਾਰੀਆਂ ਇਕੱਠੀਆਂ ਹੋ ਗਈਆਂ ਨੇ, ਇਕੱਠੇ ਹੋ ਕੇ ਸਾਰੇ ਕੰਮ ਕਰ ਰਹੇ ਨੇ। ਇਹਨਾਂ ਨੇ ਇੱਕ ਮਿਸਾਲ ਕਾਇਮ ਕਰ ਦਿੱਤੀ ਹੈ ਰੋਪੜ ਦੇ ਵਿੱਚ। ਤੇ ਮੈਂ ਪੰਜਾਬ ਦੇ ਵਿੱਚ ਹੋਰ ਵੀ ਸਾਰਿਆਂ ਨੂੰ ਬੇਨਤੀ ਕਰਾਂਗੀ ਕਿ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਤੁਸੀਂ ਜਿੰਨੀਆਂ ਵੀ ਸੰਸਥਾਵਾਂ ਏ, ਸਾਰੀਆਂ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ, ਇੱਕ ਥਾਂ ਤੇ ਇਕੱਠੇ ਹੋ ਕੇ ਸੇਵਾ ਕਰੋ। ਉਹਦੇ ਨਾਲ ਤੁਹਾਨੂੰ ਵੀ ਸਾਰਿਆਂ ਨੂੰ ਫਾਇਦਾ ਹੋਊਗਾ, ਬੰਦੇ ਵੀ ਜ਼ਿਆਦਾ ਜੁੜਨਗੇ, ਮੈਨ ਪਾਵਰ ਜ਼ਿਆਦਾ ਹੋਏਗੀ ਔਰ ਸਾਰਿਆਂ ਦਾ ਭਲਾ ਵੀ ਹੋਏਗਾ। ਆਪਣੇ ਆਪਣੇ ਇਲਾਕੇ ਦੇ ਵਿੱਚ ਜੇ ਤੁਸੀਂ ਰਹਿ ਕੇ ਸਾਰਾ ਕੁਝ ਕਰੋਗੇ ਤਾਂ ਬਹੁਤ ਵਧੀਆ ਹੋਊਗਾ ਔਰ ਇੱਕ ਮੈਨੇਜ ਹੋ ਜਾਏਗਾ ਸਾਰੀਆਂ ਚੀਜ਼ਾਂ ਦਾ, ਇੱਕ ਖਿਲਾਰਾ ਜਿਹਾ ਨਹੀਂ ਪਏਗਾ ਕਿ ਸਾਨੂੰ ਸਮਝ ਨਹੀਂ ਆਉਂਦੀ ਕਿੱਥੇ ਜਾਈਏ, ਕੀ ਕਰੀਏ, ਕਿਹਨੂੰ ਕੀ ਦਈਏ। ਤੇ ਜਦੋਂ ਆਪਣੇ ਆਪਣੇ ਸ਼ਹਿਰਾਂ ਦੇ ਵਿੱਚ ਤੁਸੀਂ ਆਪਣੀ ਇੱਕ ਮੈਨੇਜਮੈਂਟ ਕਮੇਟੀ ਬਣਾ ਲਓ, ਸਾਰੀਆਂ ਸੰਸਥਾਵਾਂ ਉੱਥੇ ਇਕੱਠੀਆਂ ਹੋ ਕੇ, ਇਕੱਠੇ ਹੋ ਕੇ ਸੇਵਾ ਕਰੋ ਤਾਂ ਬਹੁਤ ਵਧੀਆ ਹੈ। ਅੱਜ ਮੈਨੂੰ ਰੋਪੜ ਚ ਆ ਕੇ ਬਹੁਤ ਖੁਸ਼ੀ ਹੋਈ ਆ। ਸਾਡੇ ਸ਼ਹਿਰ ਦੀਆਂ ਜਿੰਨੀਆਂ ਵੀ ਸੰਸਥਾਵਾਂ ਨੇ, ਸਾਰੀਆਂ ਇਕੱਠੀਆਂ ਹੋ ਗਈਆਂ ਨੇ ਔਰ ਮੈਂ ਦੇਖਿਆ ਵੀ ਹਰ ਤਰ੍ਹਾਂ ਦੀ ਚੀਜ਼ ਇੱਥੇ ਪਈ ਆ, ਕੰਬਲ ਤੱਕ, ਰਾਸ਼ਨ ਤੱਕ, ਬਾਥਰੂਮ ਦਾ ਸਮਾਨ, ਸਫਾਈ ਦਾ ਸਮਾਨ, ਬਹੁਤ ਕੁਝ ਪਿਆ। ਮੈਂ ਇੱਥੇ ਦੇਖ ਦੇਖ ਕੇ ਹੈਰਾਨ ਹੋ ਰਹੀ ਸੀ ਕਿ ਇੰਨਾ ਭਰਮਾਰ ਦੇ ਵਿੱਚ ਸਮਾਨ ਆ ਤੇ ਉਹ ਪੈਕਿੰਗ ਕਿੰਨੇ ਸੋਹਣੇ, ਵੈਲ ਵਧੀਆ ਤਰੀਕੇ ਦੇ ਨਾਲ ਪੈਕਿੰਗ ਕੀਤੀ ਹੋਈ ਆ। ਕਿੰਨੇ ਬੰਦੇ ਲੱਗੇ ਹੋਣੇ ਆ, ਫਟਾਫਟ ਮਿੰਟਾਂ ਮਿੰਟਾਂ ਦੇ ਵਿੱਚ ਪੈਕਿੰਗ ਹੋਈ ਆ। ਸੋ ਜੇ ਤੁਸੀਂ ਵੀ ਸਾਰੀ ਸੰਸਥਾਵਾਂ ਇਕੱਠੀਆਂ ਹੋ ਕੇ ਕੰਮ ਕਰੋਗੀਆਂ ਤੇ ਸਾਰੇ ਕੰਮ ਫਟਾਫਟ ਹੋ ਜਾਣਗੇ ਔਰ ਵਧੀਆ ਤਰੀਕੇ ਦੇ ਨਾਲ ਹੋਣਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਤੁਸੀਂ ਸਾਡੇ ਇੱਕ ਆਵਾਜ਼ ਤੇ ਤੁਸੀਂ ਸਾਡੇ ਇੱਥੇ ਪੂਰਾ ਭਰਮਾਰ ਕਰ ਦਿੱਤਾ ਹੈ। ਕਿਸੇ ਚੀਜ਼ ਦੀ ਕਮੀ ਨਹੀਂ ਤੁਸੀਂ ਛੱਡੀ, ਚਾਹੇ ਉਹ ਮਿੱਟੀ ਦੀਆਂ ਟਰਾਲੀਆਂ ਸੀ, ਲੰਗਰ ਸੀਗਾ, ਕੋਈ ਵੀ ਚੀਜ਼ ਸੀਗੀ, ਤੁਸੀਂ ਬਹੁਤ ਸੇਵਾ ਕੀਤੀ ਆ। ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹੁਣ ਇਹ ਚੀਜ਼ਾਂ ਸਾਡੇ ਕੋਲ ਬਹੁਤ ਜ਼ਿਆਦਾ ਹੋ ਗਈਆਂ ਨੇ, ਲੰਗਰ ਵੀ ਬਹੁਤ ਆ, ਸਮਾਨ ਬਹੁਤ ਜ਼ਿਆਦਾ ਪਿਆ ਇੱਥੇ। ਆਪਾਂ ਨੂੰ ਹੁਣ ਜਿਹੜਾ ਹੁਣ ਆਪਣਾ ਸੈਕੰਡ ਡਰਾਈਵ ਜਿਹੜਾ ਹੋਣਾ, ਉਹਦੀ ਸਾਨੂੰ ਤਿਆਰੀ ਕਰਨੀ ਪੈਣੀ ਆ। ਉਦੋਂ ਕੀ ਸਾਨੂੰ ਸਮਾਨ ਚਾਹੀਦਾ ਹੈ, ਕਿਹੜੇ ਕਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਆਪਾਂ ਨੂੰ। ਹੁਣ ਉਹ ਪੈਸਾ ਜਿਹੜਾ ਆਪਾਂ ਹੁਣ ਲਗਾ ਰਹੇ ਆ, ਹੁਣ ਆਪਾਂ ਨੂੰ ਉਹ ਪੈਸਾ ਬਚਾ ਕੇ ਰੱਖਣਾ ਪੈਣਾ ਹੈ। ਸੈਕੰਡ ਟਾਈਮ ਤੇ ਹੁਣ ਆਪਾਂ ਨੂੰ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਆ, ਤੇ ਉਹ Khalsaaid ਜਿਹੜੇ ਹੈਗੇ ਨੇ, ਉਹ ਤੁਹਾਨੂੰ ਸਮੇਂ-ਸਮੇਂ ਤੇ ਦੱਸਦੇ ਰਹਿਣਗੇ ਵੀ ਹੁਣ ਸਾਨੂੰ ਕੀ ਚਾਹੀਦਾ ਹੈ। ਉਦੋਂ ਉਦੋਂ ਤੁਸੀਂ ਫਿਰ ਉਹ ਉਹ ਚੀਜ਼ਾਂ ਦੇਣੀਆਂ ਨੇ। ਸੋ ਆਪਾਂ ਸਾਰੇ ਹੀ ਲੱਗੇ ਹੋਏ ਆ, ਤੁਹਾਡੀ ਵੀ ਸੇਵਾ ਇੱਧਰ ਇਹ ਸਾਰੇ ਲੱਗੇ, ਦਿਨ ਰਾਤ ਸੇਵਾ ਕਰਦੇ ਨੇ। ਮੈਂ ਹੁਣ ਕੱਲੇ ਕੱਲੇ ਇਹਦੇ ਰੂਮ ਦੇ ਵਿੱਚ ਜਾ ਕੇ ਦੇਖ ਰਹੀ ਹਾਂ, ਗੱਡੀਆਂ ਭਰ ਭਰ ਕੇ ਆ ਰਹੀਆਂ ਨੇ, ਗੱਡੀਆਂ ਭਰ ਭਰ ਕੇ ਜਾ ਰਹੀਆਂ ਨੇ ਸੇਵਾ ਲਈ। ਜਿੱਥੇ ਜਿੱਥੇ ਜੋ ਜੋ ਜ਼ਰੂਰਤ ਹੈਗੀ ਆ, ਉੱਥੇ ਉਹ ਸਮਾਨ ਪਹੁੰਚ ਰਿਹਾ ਏ। ਸਾਨੂੰ ਯਕੀਨ ਵੀ ਆ, ਇਮਾਨਦਾਰੀ ਵੀ ਇਹਨਾਂ ਦੀ, ਔਰ ਸਾਨੂੰ ਇਹਨਾਂ ਤੇ ਭਰੋਸਾ ਵੀ ਆ। ਸੋ ਜਦੋਂ ਜਦੋਂ ਵੀ ਹੁਣ ਅੱਗੇ ਕੋਈ ਵੀ ਚੀਜ਼ ਦੀ ਜ਼ਰੂਰਤ ਹੋਏਗੀ, ਆਪਾਂ ਤੁਹਾਨੂੰ ਨੰਬਰ ਦੇਵਾਂਗੇ ਇਹਨਾਂ ਦੇ ਨਾਲ ਜੁੜਨ ਦੇ, ਤੁਸੀਂ ਇਹ ਤੁਹਾਨੂੰ ਦੱਸਦੇ ਰਹਿਣਗੇ ਕੀ ਚਾਹੀਦਾ ਹੈ। ਤੇ ਹੁਣ ਤੁਸੀਂ ਆਪਣੇ ਪੈਸੇ ਨੂੰ ਥੋੜਾ ਸੰਭਾਲ ਕੇ ਰੱਖੋ। ਹੁਣ ਸਾਰਾ ਸਾਰਾ ਸਮਾਨ ਸਭ ਸਾਰੇ ਪਾਸੇ ਹੈਗਾ ਹੈ। ਹੁਣ ਬਹੁਤ ਜ਼ਿਆਦਾ ਭਰਮਾਰ ਦੇ ਵਿੱਚ ਸਮਾਨ ਸਾਡੇ ਕੋਲ ਹੈਗਾ ਹੈ। ਅੱਜ ਤਾਂ ਅੱਗੇ ਜਾ ਕੇ ਬਹੁਤ ਜ਼ਰੂਰਤਾਂ ਪੈਣੀਆਂ ਨੇ। ਹਾਂਜੀ, ਡੀਜ਼ਲ, ਖਾਦ, ਕਿਉਂਕਿ ਹੁਣ ਅੱਗੇ ਬਿਜਾਈ ਹੋਣੀ ਹੈ ਜਦੋਂ ਕਿਸਾਨਾਂ ਦੀ ਜਿਹੜੀ ਹੁਣ ਅਸਲ ਦੇ ਵਿੱਚ ਜਿਹੜੀ ਉਹਨਾਂ ਦੀ ਸਾਡੀ ਸਾਰਿਆਂ ਵੱਲੋਂ ਸੇਵਾ ਹੋਣੀ ਆ, ਉਹ ਤਾਂ ਸ਼ੁਰੂ ਹੋਣੀ ਆ। ਹੁਣ ਡੀਜ਼ਲ ਦੀ ਸਾਨੂੰ ਲੋੜ ਪੈਣੀ ਆ, ਸਾਨੂੰ ਖਾਦ ਦੀ ਲੋੜ ਪੈਣੀ ਆ, ਜ਼ਮੀਨ ਸੈੱਟ ਕਰਨ ਵਾਸਤੇ, ਪੱਧਰੀ ਕਰਨ ਵਾਸਤੇ, ਘਰਾਂ ਦੇ ਵਿੱਚ ਵੀ ਜਾ ਜਾ ਕੇ ਜਿੱਥੇ ਜਿਨ੍ਹਾਂ ਦੇ ਘਰ ਖਰਾਬ ਹੋ ਗਏ ਨੇ ਉਹਨਾਂ ਦੇ ਘਰ ਵੀ ਸੈੱਟ ਕਰਨੇ ਆ, ਬੀਜ ਦੀ ਵੀ ਲੋੜ ਪੈਣੀ ਆ। ਤੇ ਸੋ ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ ਹਾਂ ਕਿ ਹੁਣ ਆਪਣੇ ਪੈਸੇ ਨੂੰ ਸੰਭਾਲ ਲਓ। ਆਪਾਂ ਇਹ ਪੈਸਾ ਉਦੋਂ ਉਸ ਥਾਂ ਤੇ ਉਦੋਂ ਵਰਤਾਂਗੇ ਜਦੋਂ ਇਹਦੀ ਲੋੜ ਪਏਗੀ। ਹਜੇ ਆਪਾਂ ਨੂੰ ਮੇਰੇ ਖਿਆਲ ਮਹੀਨਾ ਡੇਢ ਦੋ ਮਹੀਨੇ ਰੁਕਣਾ ਪੈਣਾ ਹੈ।
15 ਦਿਨ ਤਾਂ ਰੁਕਣਾ।
15-20 ਦਿਨ ਤਾਂ ਰੁਕਣਾ ਹੀ ਪੈਣਾ। ਹੁਣ ਰਾਸ਼ਨ ਬਹੁਤ ਹੋ ਗਿਆ ਜੀ, ਬਹੁਤ ਬਹੁਤ ਧੰਨਵਾਦ, ਰਾਸ਼ਨ ਬਹੁਤ ਹੋ ਗਿਆ। ਹੁਣ ਆਪਾਂ ਅਗਲਾ ਜਿਹੜਾ ਹੁਣ ਆਪਾਂ ਸ਼ੁਰੂ ਕਰਨਾ ਹੈ, ਉਹਦੇ ਵਾਸਤੇ ਤੁਹਾਨੂੰ ਅਸੀਂ ਜ਼ਰੂਰ ਅਵੇਅਰ ਕਰਦੇ ਰਵਾਂਗੇ, ਹਰ ਥਾਂ ਤੇ ਅਵੇਅਰ ਕਰਦੇ ਰਵਾਂਗੇ। ਜਿੱਥੇ ਜਿੱਥੇ ਵੀ ਜੋ ਜੋ ਸਮਾਨ ਚਾਹੀਦਾ ਹੋਊਗਾ, ਅਸੀਂ ਹਰ ਥਾਂ ਤੇ ਜਾ ਕੇ ਉਹ ਚੀਜ਼ਾਂ ਸਾਰਿਆਂ ਨੂੰ ਪ੍ਰੋਵਾਈਡ ਕਰਾਂਗੇ।